ਬੰਦ ਕਰ ਦੇ ਬਿਲਕੁਲ। ਜਾ ਦੇ ਥੱਲੇ।
ਹਾਂਜੀ ਬਾਬਾ ਜੀ, ਕੀ ਨਾਮ ਹੈ?
ਮੇਰਾ ਸੁਰਿੰਦਰ ਸਿੰਘ ਮਾਨ।
ਮਾਨ ਸਾਹਿਬ, ਅੱਜ ਕੀ ਕਹਿਣਾ ਚਾਹੁੰਦੇ ਜਿਹੜਾ ਕਿ ਅੱਜ ਛਬੀਲ ਤੇ ਲੰਗਰ, ਜਿਹੜੇ ਕਿ ਪੰਜਵੇਂ ਪਾਤਸ਼ਾਹ ਸ੍ਰੀ ਅਰਜਨ ਦੇਵ ਜੀ ਦੀ ਸ਼ਹੀਦੀ ਦਿਹਾੜੇ ਵੀ ਚੱਲ ਰਹੇ ਆ, ਕਿ ਕਿਸ ਸੰਬੰਧ ਵਿੱਚ ਲਗਾਇਆ ਗਿਆ?
ਲੋਕਾਂ ਨੂੰ ਸੰਦੇਸ਼ ਇਹੀ ਹੈ ਵੀ ਸਾਰੇ ਰਲ ਮਿਲ ਕੇ ਭਾਈਚਾਰਕ ਸੰਬੰਧ ਰੱਖਣ ਆਪਣੇ ਤੇ ਲੰਗਰ ਲਾਉਣ ਤੇ ਜਿਹੜੀ ਬਜ਼ੁਰਗਾਂ ਤੋਂ ਪਰੰਪਰਾ ਚੱਲੀ ਆ ਰਹੀ ਉਹਨੂੰ ਚੱਲਦੀ ਰੱਖਣ।
ਅੱਜ ਨੌਜਵਾਨ ਪੀੜ੍ਹੀ ਨੂੰ ਕੀ ਕਹਿਣਾ ਚਾਹੁੰਦੇ ਹੋ?
ਨੌਜਵਾਨ ਪੀੜ੍ਹੀ ਨੂੰ ਇਹ ਕਹਿਣਾ ਚਾਹੁੰਦੇ ਵੀ ਨਸ਼ਿਆਂ ਨੂੰ ਛੱਡ ਕੇ ਸੇਵਾ ਭਾਵਨਾ ਲਾਉਣ, ਸੇਵਾ ਕਰਨ ਕੋਈ ਵੀ ਧਰਮ ਦੀ ਹੋਵੇ।
ਜਿਹੜੇ ਅੱਜ ਜਿਹੜੇ ਲੋਕੀ ਧਰਮਾਂ ਤੋਂ ਭਟਕਦੇ ਜਾ ਰਹੇ ਨੇ, ਧਰਮਾਂ ਤੋਂ ਭਟਕ ਕੇ ਹੋਰ ਕੰਮਾਂ 'ਚ ਜਾ ਰਹੇ, ਉਹਨਾਂ ਨੂੰ ਕਹਿਣਾ ਚਾਹੁੰਦੇ ਹੋ?
ਇਹੀ ਕਹਿਣਾ ਚਾਹੁੰਦਾ ਵੀ ਆਪਣੇ ਮਾਂ-ਪਿਓ ਦਾ ਧਿਆਨ ਰੱਖਣ, ਆਪਣੇ ਮਾਂ-ਪਿਓ ਦੀ ਸੇਵਾ ਕਰਨ ਤੇ ਆਪਣੇ ਬਾਲ ਬੱਚਿਆਂ ਦੀ ਸੇਵਾ ਕਰਨ, ਨਸ਼ਿਆਂ ਤੋਂ ਮੁਕਤ ਰਹਿਣ ਤੇ ਆਪਣਾ ਕੰਮ ਕਰਨ, ਕਾਰੋਬਾਰ ਕਰਨ। ਇਹੀ ਸੰਦੇਸ਼ ਹੈ।
ਠੀਕ ਹੈ ਜੀ। ਹਾਂਜੀ ਸਰ, ਕੀ ਨਾਮ ਹੈ?
ਸੁਖਵਿੰਦਰ ਸਿੰਘ ਜੀ ਮੇਰਾ ਨਾਮ।
ਸੁਖਵਿੰਦਰ ਸਿੰਘ ਜੀ, ਅੱਜ ਜਿਹੜਾ ਕਿ ਛਬੀਲ ਤੇ ਲੰਗਰ ਲਗਾਇਆ ਗਿਆ ਵਾ, ਕਿਸ ਪਰਬ ਤੇ ਲਗਾਇਆ ਗਿਆ?
ਇਹ ਸਰ ਅੱਜ ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਪੁਰਬ ਆ ਤੇ ਉਹਨੂੰ ਸਮਰਪਿਤ ਹਰ ਸਾਲ ਅਸੀਂ ਸਾਡੇ ਵੱਡੇ ਵੀਰ ਜੀ ਹੁਣੀ ਇਹ ਲਾਉਂਦੇ ਆ ਲੰਗਰ। ਜਸਪਾਲ ਸਿੰਘ ਜੀਐਸ ਫੈਸ਼ਨ ਵੱਲੋਂ ਇਹ ਹਰ ਸਾਲ ਦੀ ਤਰ੍ਹਾਂ ਲਗਾਇਆ ਜਾਂਦਾ। ਸੋ ਇਸ ਸਾਲ ਵੀ ਅਸੀਂ ਬਾਬਾ ਜੀ ਦੇ ਸ਼ਰਧਾ ਦੇ ਫੁੱਲ ਭੇਟ ਕਰਦੇ ਹੋਏ ਉਹਨਾਂ ਦੇ ਸਮਰਪਿਤ ਸ਼ਹੀਦੀ ਜੋੜ ਮੇਲੇ ਤੇ ਇਹ ਲੰਗਰ ਲਗਾਉਂਦੇ ਆ।
ਕੀ ਕਹਿਣਾ ਚਾਹੁੰਦੇ ਹੋ ਅੱਜ ਲੁਧਿਆਣਾ ਵਾਸੀਆਂ ਨੂੰ?
ਲੁਧਿਆਣਾ ਵਾਸੀਆਂ ਨੂੰ ਬਸ ਇਹੀ ਹੈ ਕਿ ਉਹਨਾਂ ਨੂੰ ਆਪਾਂ ਸਜਦਾ ਕਰੀਏ ਜਿੰਨਾ ਵੀ ਆਪਾਂ ਕਰ ਸਕਦੇ ਹਾਂ। ਉਹਨਾਂ ਦੇ ਵਿੱਚ ਹਮੇਸ਼ਾ ਹੀ ਆਪਾਂ ਸਿਰ ਝੁਕਾਉਂਦੇ ਰਹੀਏ ਤੇ ਇਦਾਂ ਹੀ ਉਹਨਾਂ ਦੇ ਮਤਲਬ ਆਪਾਂ ਸ਼ਹੀਦੀ ਪੁਰਬ ਮਨਾਉਂਦੇ ਰਹੀਏ।
ਠੀਕ ਹੈ।